ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਗਲਗਲ ਦੇ ਅਚਾਰ ਦੀ ਰੈਸਿਪੀ, ਜੋ ਕਿ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਮੈਂ ਬਣਾਉਣਾ ਦੱਸਾਂਗੀ। ਪੰਜਾਬ ਦੇ ਵਿੱਚ ਹਰ ਘਰ ਦੇ ਵਿੱਚ ਜਦੋਂ ਵੀ ਗਲਗਲ ਦਾ ਅਚਾਰ ਪਾਇਆ ਜਾਂਦਾ ਹੈ ਤਾਂ ਇਸ ਤਰੀਕੇ ਦੇ ਨਾਲ ਹੀ ਪਾਉਂਦੇ ਆ। ਜੇ ਤੁਸੀਂ ਇਸ ਤਰੀਕੇ ਦੇ ਨਾਲ ਗਲਗਲ ਦਾ ਅਚਾਰ ਪਾਓਗੇ ਤਾਂ ਇਹ ਤੁਹਾਡਾ ਅਚਾਰ ਜੋ ਹੈ ਇੱਕ ਸਾਲ ਤੱਕ ਖਰਾਬ ਨਹੀਂ ਹੋਏਗਾ। ਔਰ ਇਹਦੇ ਵਿੱਚ ਅਸੀਂ ਸਰ੍ਹੋਂ ਦੇ ਤੇਲ ਦਾ ਬਿਲਕੁਲ ਵੀ ਯੂਜ਼ ਨਹੀਂ ਕਰਾਂਗੇ। ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਬਣਾਉਣਾ ਦੱਸਾਂਗੀ ਔਰ ਇਹ ਝਟਪਟ ਬਣ ਜਾਂਦਾ ਹੈ ਔਰ ਖਾਣ 'ਚ ਵੀ ਬਹੁਤ ਜ਼ਿਆਦਾ ਸਵਾਦ ਲੱਗਦਾ ਹੈ। ਸੋ ਸਟਾਰਟ ਕਰਦੀ ਹਾਂ ਰੈਸਿਪੀ। ਇੱਥੇ ਮੈਂ ਗਲਗਲਾਂ ਲਈਆਂ ਨੇ, ਇਹ 2 ਕਿਲੋ ਗਲਗਲਾਂ ਮੈਂ ਲਈਆਂ ਨੇ। ਇਹਦੇ ਵਿੱਚ ਕੁਝ ਗਲਗਲਾਂ ਪੱਕੀਆਂ ਨੇ, ਕੁਝ ਥੋੜ੍ਹੀਆਂ ਜਿਹੀਆਂ ਹਰੀਆਂ ਨੇ, ਕੁਝ ਥੋੜ੍ਹੀਆਂ ਪੀਲੀਆਂ ਨੇ। ਸੋ ਇਹ ਮਾਇਨੇ ਨਹੀਂ ਰੱਖਦੀਆਂ, ਤੁਸੀਂ ਇਹ ਗਲਗਲਾਂ ਲੈਣੀਆਂ ਨੇ। ਸੋ 2 ਕਿਲੋ ਗਲਗਲਾਂ ਨੂੰ ਵਧੀਆ ਕਰਕੇ ਧੋ ਲਿਆ ਮੈਂ, ਧੋ ਬਣਾ ਕੇ ਉਹਨਾਂ ਨੂੰ ਵਧੀਆ ਕਰਕੇ ਸੁਕਾ ਲਿਆ। ਸੁਕਾਉਣਾ ਜ਼ਰੂਰੀ ਹੈ, ਉਹਦੇ ਵਿੱਚ ਪਾਣੀ ਬਿਲਕੁਲ ਨਹੀਂ ਰਹਿਣਾ ਚਾਹੀਦਾ। ਫਿਰ ਇਹਨੂੰ ਅਸੀਂ ਕਟਿੰਗ ਕਰਾਂਗੇ, ਕਟਿੰਗ ਕਰ ਲਾਂਗੇ। ਕਟਿੰਗ ਕਰਨ ਦੇ ਦੋ ਤਰੀਕੇ ਨੇ। ਇੱਕ ਤਰੀਕਾ ਤਾਂ ਮੈਂ ਤੁਹਾਨੂੰ ਇਹ ਦੱਸ ਰਹੀ ਹਾਂ, ਇਸ ਤਰੀਕੇ ਨਾਲ ਤੁਸੀਂ ਇਹਦੀ ਕਟਿੰਗ ਕਰੋਗੇ ਔਰ ਪਿੱਛੇ ਦਾ ਪਾਰਟ ਜਿਹੜਾ ਉਹਦਾ ਕੱਢ ਦਿਓ। ਇਹਨੂੰ ਤੁਸੀਂ ਆਪਣੀ ਮਨਪਸੰਦ ਸ਼ੇਪ ਦੀ ਦੇ ਸਕਦੇ ਹੋ, ਜਿਸ ਤਰ੍ਹਾਂ ਦੇ ਤੁਸੀਂ ਅਚਾਰ ਪਾਉਣਾ ਹੈ, ਕੁਛ ਵੱਡੇ ਪੀਸਿਸ ਬਣਾਉਣੇ ਆ ਜਾਂ ਛੋਟੇ ਬਣਾਉਣੇ ਆ, ਉਸ ਅਕੋਰਡਿੰਗ ਤੁਸੀਂ ਜਿਹੜੇ ਇਹਦੇ ਪੀਸਿਸ ਕੱਟ ਕਰ ਸਕਦੇ ਹੋ। ਮੈਂ ਇਹਦੇ ਪੀਸਿਸ ਜਿਹੜੇ ਆ ਥੋੜ੍ਹੇ ਵੱਡੇ ਰੱਖੇ ਨੇ, ਨੋਰਮਲ ਜਿਹੇ, ਤਾਂ ਜੋ ਇੱਕ ਅਚਾਰ ਦੀ ਫਾੜੀ ਲੈ ਕੇ ਅਤੇ ਅਸੀਂ ਉਹਦੇ ਨਾਲ ਖਾ ਸਕਦੇ ਹਾਂ। ਸੋ ਇਸ ਕਰਕੇ ਮੈਂ ਜਿਹੜੇ ਇਹਦੇ ਪੀਸਿਸ ਥੋੜ੍ਹੇ ਵੱਡੇ ਹੀ ਰੱਖੇ ਨੇ। ਸੋ ਇਸੇ ਤਰੀਕੇ ਦੇ ਨਾਲ ਜਿਹੜੇ ਅਸੀਂ ਇੱਕ ਗਲਗਲ ਨੂੰ ਮੈਂ ਕੱਟ ਕੇ ਤੁਹਾਨੂੰ ਦਿਖਾਤਾ। ਇੱਕ ਤਰੀਕਾ ਤਾਂ ਇਹ ਹੈਗਾ ਹੈ ਇਹਦਾ ਗਲਗਲ ਨੂੰ ਕੱਟਣ ਦਾ। ਹੁਣ ਮੈਂ ਤੁਹਾਨੂੰ ਦੂਸਰਾ ਤਰੀਕਾ ਦੱਸਦੀ ਹਾਂ। ਇੱਕ ਸੀਗਾ ਅਸੀਂ ਬਿਲਕੁਲ ਵਿੱਚੋਂ ਕੱਟ ਲਿਆ ਸੀ ਵਿਚਕਾਰੋਂ, ਹੁਣ ਦੂਸਰਾ ਹੈ ਲੰਮੇ ਰੋਕ ਨੂੰ ਕੱਟਣਾ ਹੈ। ਇੱਦਾਂ ਕੱਟਣ ਦੇ ਨਾਲ ਕੀ ਹੈ ਕਿ ਜਲਦੀ ਸਾਡਾ ਜਿਹੜਾ ਹੈ ਗਲਗਲ ਦਾ ਅਚਾਰ ਕੱਟਿਆ ਜਾਂਦਾ ਹੈ। ਇਹਨੂੰ ਵਿੱਚੋਂ ਅਸੀਂ ਤਿੰਨ ਪਾਰਟ ਦੇ ਵਿੱਚ ਕੱਟ ਕਰਾਂਗੇ, ਫਿਰ ਇਹਦੇ ਜਿਹੜੇ ਆ ਪੀਸਿਸ ਕਰ ਦੇਵਾਂਗੇ। ਇਹਦੇ ਨਾਲ ਕੀ ਹੁੰਦਾ ਹੈ ਕਿ ਥੋੜ੍ਹਾ ਸਾਡਾ ਟਾਈਮ ਦੀ ਬੱਚਤ ਵੀ ਹੋ ਜਾਂਦੀ ਹੈ ਔਰ ਈਜ਼ੀ ਕੱਟ ਹੋ ਜਾਂਦਾ ਹੈ। ਇਸ ਤਰੀਕੇ ਦੇ ਨਾਲ ਵੀ ਤੁਸੀਂ ਕੱਟ ਸਕਦੇ ਹੋ। ਜਿਹੜਾ ਤਰੀਕਾ ਤੁਹਾਨੂੰ ਵਧੀਆ ਲੱਗੇ, ਤੁਸੀਂ ਉਸ ਤਰੀਕੇ ਦੇ ਨਾਲ ਇਹਦਾ ਗਲਗਲ ਨੂੰ ਕੱਟ ਸਕਦੇ ਹੋ ਔਰ ਇਹ ਖਾਣ ਵਿੱਚ ਵੀ ਖੱਟੀ ਮਿੱਠੀ ਸਵਾਦ ਲੱਗਦੀ ਹੈ। ਸੋ ਜਿਹੜਾ ਇਹਨੂੰ ਅਸੀਂ ਵਧੀਆ ਕਰਕੇ ਸਾਫ਼ ਕਰ ਲਵਾਂਗੇ ਇਸ ਤਰੀਕੇ ਦੇ ਨਾਲ। ਇਹਦਾ ਪੀਸਿਸ ਕੱਟੇ ਨੇ ਮੈਂ ਔਰ ਇਹਦੇ ਜਿਹੜੇ ਬੀਜ ਨੇ ਨਾ, ਉਹ ਕੱਢ ਦੇਣੇ ਆ ਤੁਸੀਂ। ਬੀਜ ਮੇਨ ਇਹਦੇ ਵਿੱਚ ਨਹੀਂ ਰਹਿਣੇ ਚਾਹੀਦੇ। ਅਗਰ ਇਹਦੇ ਵਿੱਚ ਬੀਜ ਰਹਿੰਦੇ ਨੇ ਨਾ, ਤੇ ਅਚਾਰ ਤੁਹਾਡਾ ਜਿਹੜਾ ਹੈ ਉਹ ਕੌੜਾ ਬਣਦਾ ਹੈ। ਅਤੇ ਅਚਾਰ ਤੁਹਾਡਾ ਕੌੜਾ ਨਾ ਬਣੇ, ਉਹਦੇ ਵਾਸਤੇ ਤੁਸੀਂ ਇਹਦੇ ਵਿੱਚੋਂ ਬੀਜਾਂ ਨੂੰ ਕੱਢ ਦਿਓ। ਔਰ ਸਾਰੇ ਬੀਜ ਜਿੰਨੇ ਵੀ ਸੀਗੇ, ਉਹਨਾਂ ਨੂੰ ਮੈਂ ਕੱਢ ਕੇ ਇੱਕ ਪਲੇਟ ਦੇ ਵਿੱਚ ਕਰ ਲਿਆ ਸੀਗਾ। ਫਿਰ ਵੀ ਇੱਕ ਅੱਧਾ ਪੀਸ ਕੋਈ ਨਾ ਕੋਈ ਰਹਿ ਹੀ ਜਾਂਦਾ, ਉਹਦੇ ਵਿੱਚ ਬੀਜ ਜਿਹੜੇ ਆ ਆ ਹੀ ਜਾਂਦੇ ਨੇ। ਮੇਨ ਕੰਮ ਹੁੰਦਾ ਹੈ ਇਹਨਾਂ ਨੂੰ ਬੀਜਾਂ ਨੂੰ ਕੱਢਣ ਦਾ, ਬਾਕੀ ਸਿੰਪਲ ਤਰੀਕਾ ਹੈ। ਦੇਖੋ, ਇੰਨੇ ਸਾਰੇ ਮੈਂ ਬੀਜ ਇਹਨਾਂ ਦੇ ਕੱਢ ਲਏ ਨੇ, ਬਿਲਕੁਲ ਕਲੀਨ ਕਰ ਲਿਆ ਹੈ। ਹੁਣ ਇਹਨਾਂ ਜਿਹੜੀਆਂ ਗਲਗਲਾਂ ਨੂੰ ਅਸੀਂ ਕਲੀਨ ਕਰਕੇ ਬਿਲਕੁਲ ਇੱਕ ਸਾਈਡ 'ਤੇ ਕਰ ਲਾਂਗੇ। ਹੁਣ ਕੋਈ ਵੱਡਾ ਭਾਂਡਾ ਲਵਾਂਗੇ, ਉਹਦੇ ਵਿੱਚ ਇਹਨਾਂ ਸਾਰਿਆਂ ਨੂੰ ਅਸੀਂ ਟ੍ਰਾਂਸਫਰ ਕਰ ਲਵਾਂਗੇ। ਸਾਈਜ਼ ਤੁਸੀਂ ਦੇਖ ਸਕਦੇ ਹੋ, ਪਰਫੈਕਟ ਜਿੱਦਾਂ ਦੇ ਮੈਨੂੰ ਚਾਹੀਦੇ ਸੀ ਉੱਦਾਂ ਦੇ ਮੈਂ ਕੱਟ ਲਏ ਨੇ।
ਹੁਣ ਮੈਂ ਦੂਸਰਾ ਬਰਤਨ ਲਵਾਂਗੀ, ਉਹਦੇ ਵਿੱਚ ਇਹਨਾਂ ਸਾਰਿਆਂ ਨੂੰ ਮਿਕਸ ਕਰ ਲਾਂਗੀ, ਕਿਉਂਕਿ ਹੁਣ ਇਹਦੇ ਵਿੱਚ ਮੈਂ ਮਸਾਲੇ ਵੀ ਐਡ ਕਰਨੇ ਨੇ, ਤਾਂ ਭਾਂਡਾ ਥੋੜ੍ਹਾ ਛੋਟਾ ਪੈ ਗਿਆ, ਇਸ ਕਰਕੇ ਮੈਂ ਇਹਨੂੰ ਦੂਜੇ ਦੇ ਵਿੱਚ ਸਾਰੇ ਟ੍ਰਾਂਸਫਰ ਕਰ ਲਿਆ। ਹੁਣ ਇਹਨਾਂ ਨੂੰ ਇਹਦੇ ਵਿੱਚ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਮਸਾਲੇ। ਮਸਾਲੇ ਇੱਥੇ ਦੇ ਵਿੱਚ ਮੈਂ ਜਿਹੜੇ ਨੋਰਮਲ ਕਿਚਨ 'ਚ ਯੂਜ਼ ਹੁੰਦੇ ਨੇ ਉਹੀ ਪਾਵਾਂਗੀ, ਹੋਰ ਕੋਈ ਮਸਾਲੇ ਦਾ ਯੂਜ਼ ਨਹੀਂ ਕਰਾਂਗੀ। ਇੱਥੇ ਇੱਕ ਕੜਛੀ ਪਹਿਲਾਂ ਮੈਂ ਨਮਕ ਦੀ ਪਾਈ ਸੀ ਅਤੇ ਮੈਨੂੰ ਥੋੜ੍ਹਾ ਨਮਕ ਘੱਟ ਲੱਗਾ, ਥੋੜ੍ਹਾ ਜਿਹਾ ਮੈਂ ਹੋਰ ਨਮਕ ਪਾ ਤਾ। ਲਗਭਗ ਇੱਕ ਕੜਛੀ ਤੁਸੀਂ ਲਾ ਲਓ, ਵੱਡਾ ਚਮਚ ਜਿਹੜਾ ਹੁੰਦਾ ਹੈ। ਛੋਟੇ ਸਪੂਨ ਦੀ ਅਗਰ ਗੱਲ ਕਰਾਂ ਤਾਂ 4 ਸਪੂਨ ਹੈ ਔਰ ਵੱਡੇ ਦੀ ਕਰਾਂ ਤਾਂ ਇੱਕ ਸਪੂਨ ਹੈ। ਔਰ ਵਾਈਟ ਨਮਕ ਪਾਇਆ। ਹੁਣ ਮੈਂ ਇਹਦੇ ਵਿੱਚ ਕਾਲਾ ਨਮਕ ਪਾ ਤਾ ਜੀ, ਇੱਕ ਚਮਚ ਕਾਲਾ ਨਮਕ। ਇੱਥੇ ਮੈਂ ਪਾਈ ਹੈ ਜੀ ਲਾਲ ਮਿਰਚ। ਦੇਗੀ ਲਾਲ ਮਿਰਚ ਤੋਂ ਬਾਅਦ ਇਹਦੇ ਵਿੱਚ ਪਾਵਾਂਗੀ ਮੈਂ ਘਰ ਦੀ ਕੁੱਟੀ ਹੋਈ ਲਾਲ ਮਿਰਚ। ਕਲਰ ਵਾਸਤੇ ਦੇਗੀ ਲਾਲ ਮਿਰਚ ਮੈਂ ਪਾਈ ਹੈ। ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਹਲਦੀ ਪਾਵਾਂਗੀ। ਹਲਦੀ ਤੁਸੀਂ ਪਾ ਵੀ ਸਕਦੇ ਹੋ, ਨਹੀਂ ਵੀ ਪਾ ਸਕਦੇ ਹੋ, ਬਟ ਮੈਂ ਥੋੜ੍ਹੀ ਜਿਹੀ ਪਾਈ ਹੈ, ਮੈਨੂੰ ਹਲਦੀ ਵਾਲਾ ਅਚਾਰ ਪਸੰਦ ਨਹੀਂ ਹੈ। ਉਸ ਤੋਂ ਬਾਅਦ ਇਹਦੇ ਵਿੱਚ ਮੈਂ 2 ਚਮਚ ਚੀਨੀ ਦੇ ਪਾਏ ਨੇ। ਚੀਨੀ ਪਾਉਣ ਤੋਂ ਬਾਅਦ ਇਹਨਾਂ ਨੂੰ ਤੁਸੀਂ ਵਧੀਆ ਕਰਕੇ ਮਿਕਸ ਕਰ ਲੈਣਾ ਹੈ। ਇਹਦੇ ਵਿੱਚ ਨਾ ਤੁਸੀਂ ਕਲੌਂਜੀ ਪਾਉਣੀ ਹੈ, ਨਾ ਹੀ ਇਹਦੇ ਵਿੱਚ ਕੋਈ ਅਜਵਾਇਣ ਜਾਂ ਸੌਂਫ, ਕੁਝ ਵੀ ਨਹੀਂ ਪਾਉਣਾ ਹੈ। ਬਹੁਤ ਸਿੰਪਲ ਤਰੀਕੇ ਦੇ ਨਾਲ ਬਣਾਉਣਾ ਦੱਸ ਰਹੀ ਹਾਂ। ਤੁਸੀਂ ਬਹੁਤ ਸਿੰਪਲ ਤਰੀਕੇ ਦੇ ਨਾਲ ਬਣਾ ਕੇ ਇਸ ਅਚਾਰ ਨੂੰ ਸਟੋਰ ਕਰ ਸਕਦੇ ਹੋ। ਇੱਕ ਸਾਲ ਤੋਂ ਵੀ ਜ਼ਿਆਦਾ ਇਹ ਅਚਾਰ ਤੁਹਾਡਾ ਖਰਾਬ ਨਹੀਂ ਹੋਏਗਾ। ਇਹਦੇ ਵਿੱਚ ਕੋਈ ਵੀ ਫਫੂੰਦੀ, ਕੋਈ ਉੱਲੀ ਵਗੈਰਾ ਕੁਛ ਵੀ ਨਹੀਂ ਲੱਗੇਗੀ। ਸੋ ਇਸ ਤਰੀਕੇ ਦੇ ਨਾਲ ਤੁਸੀਂ ਅਗਰ ਅਚਾਰ ਬਣਾਓਗੇ ਨਾ, ਤਾਂ ਲੰਬੇ ਸਮੇਂ ਤੱਕ ਤੁਹਾਡਾ ਅਚਾਰ ਜਿਹੜਾ ਹੈ ਉਹ ਰਹੇਗਾ। ਇਹਨਾਂ ਨੂੰ ਵਧੀਆ ਕਰਕੇ ਅਸੀਂ ਮਿਕਸ ਕਰ ਲੈਣਾ ਹੈ। ਮਿਕਸ ਕਰਨ ਦਾ ਥੋੜ੍ਹਾ ਜਿਹਾ ਉਹ ਲੱਗਦਾ ਹੈ। ਇਹਨੂੰ ਮਿਕਸ ਕਰਕੇ ਤੁਸੀਂ 5 ਮਿੰਟ ਦੀ ਰੈਸਟ ਦੇ ਵਾਸਤੇ ਰੱਖ ਦੇਣਾ ਹੈ। ਉਮੀਦ ਹੈ ਤੁਹਾਨੂੰ ਅਗਰ ਤੁਸੀਂ ਇਸ ਤਰੀਕੇ ਦੇ ਨਾਲ ਅਚਾਰ ਬਣਾਓਗੇ ਨਾ, ਤੇ ਤੁਸੀਂ ਸਾਲੋਂ ਸਾਲ ਉਹਨੂੰ ਖਾ ਸਕੋਗੇ, ਕਦੀ ਖਰਾਬ ਨਹੀਂ ਹੋਏਗਾ। ਮੈਂ ਇਹਨੂੰ ਵਧੀਆ ਕਰਕੇ ਮਿਕਸ ਕਰ ਲਿਆ ਹੈ। ਔਰ ਇਹ ਜਿਹੜੇ ਨਿੰਬੂ ਸੀ ਨਾ, ਗਲਗਲਾਂ ਬਹੁਤ ਜ਼ਿਆਦਾ ਜੂਸੀ ਸੀ ਅਤੇ ਇਹਨਾਂ ਨੇ ਪਾਣੀ ਜਿਹਾ ਵੀ ਥੋੜ੍ਹਾ ਛੱਡਤਾ ਸੀ, ਤਾਂ ਉਹਨਾਂ ਨੂੰ ਰੈਸਟ ਕਰਨ 'ਤੇ ਰੱਖਿਆ। ਹੁਣ ਆਉਂਦਾ ਹੈ ਪ੍ਰੋਸੈਸ ਇਹਨੂੰ ਥੋੜ੍ਹਾ ਜਿਹਾ ਤੜਕਾ ਮਾਰਨ ਦਾ। ਮੈਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲਿਆ, ਉਹਦੇ ਵਿੱਚ ਇੱਕ ਚਮਚ ਹਿੰਗ ਪਾਈ ਹੈ ਔਰ ਜਿਹੜੇ ਕੰਟੇਨਰ 'ਚ ਮੈਂ ਅਚਾਰ ਨੂੰ ਪਾਉਣਾ ਹੈ, ਉਹਨੂੰ ਮੈਂ ਪੁੱਠਾ ਕਰਕੇ ਉਹਦੇ ਅੰਦਰ ਜਿਹੜਾ ਹੈ ਹਿੰਗ ਦਾ ਸਾਰਾ ਫਲੇਵਰ ਲੈ ਆਂਦਾ। ਹੁਣ ਹੱਥ ਉੱਤੇ ਰੱਖ ਕੇ ਡੱਬੇ 'ਤੇ, ਅਤੇ ਜਿਹੜੇ ਤੁਸੀਂ ਅਚਾਰ ਨੂੰ ਪਾਉਣਾ ਹੈ, ਉਹ ਅਚਾਰ ਉਹ ਡੱਬੇ ਦੇ ਵਿੱਚ ਪਾ ਲੈਣਾ। ਹੱਥ ਤਾਂ ਰੱਖਣਾ ਹੈ ਤਾਂ ਜੋ ਉਹਦੀ ਸਮੈਲ ਜਿਹੜੀ ਹੈ ਸਾਰੀ ਹਿੰਗ ਦੀ ਬਾਹਰ ਨਾ ਜਾਏ। ਇਸ ਕਰਕੇ ਤੁਸੀਂ ਉਹਨੂੰ ਕਵਰ ਅਪ ਕਰਕੇ then ਫਿਰ ਉਹਦੇ ਵਿੱਚ ਸਾਰਾ ਅਚਾਰ ਪਾਇਓ। ਇਸੇ ਤਰੀਕੇ ਦੇ ਨਾਲ ਮੈਂ ਜਿੰਨੀ ਵੀ ਗਲਗਲ ਸੀਗੀ, ਉਹ ਸਾਰੀ ਪਾ ਲਈ ਸੀ। ਦੇਖਣ 'ਚ ਅਚਾਰ ਬਹੁਤ ਜ਼ਿਆਦਾ ਲੱਗ ਰਿਹਾ ਸੀ, ਪਰ ਉਹ ਇੱਕੋ ਹੀ ਡੱਬੇ ਦੇ ਵਿੱਚ ਪੂਰਾ ਆ ਗਿਆ। ਥੋੜ੍ਹਾ ਜਿਹਾ ਬਚਿਆ ਸੀਗਾ, ਉਹ ਫਿਰ ਥੋੜ੍ਹੀ ਦੇਰ ਬਾਅਦ ਮੈਂ ਉਹ ਵੀ ਉਹਦੇ ਵਿੱਚ ਹੀ ਪਾ ਦਿੱਤਾ ਸੀ। ਸੋ ਇਸ ਤਰੀਕੇ ਦੇ ਨਾਲ ਤੁਹਾਡਾ ਅਚਾਰ ਇੱਦਾਂ ਦਾ ਲੱਗੇਗਾ। ਇਹਨੂੰ ਤੁਸੀਂ ਜਿਹੜਾ ਹੈ ਨਾ ਅਗਰ ਧੁੱਪੇ ਰੱਖਣਾ ਹੈ ਤਾਂ ਤੁਹਾਨੂੰ 3 ਤੋਂ 4 ਦਿਨ ਦੀ ਧੁੱਪ ਤੁਸੀਂ ਲਵਾਉਣੀ ਹੈ। 3 ਤੋਂ 4 ਦਿਨ ਦੀ ਧੁੱਪ ਲਵਾ ਕੇ ਇਹਨੂੰ ਤੁਸੀਂ ਖਾ ਸਕਦੇ ਹੋ, ਇੰਸਟੈਂਟ ਵੀ ਖਾ ਸਕਦੇ ਹੋ। ਔਰ ਅਗਰ ਤੁਸੀਂ ਇਹਨੂੰ ਧੁੱਪ ਨਹੀਂ ਲਵਾਉਣਾ ਚਾਹੁੰਦੇ ਹੋ, 5 ਤੋਂ 6 ਦਿਨ ਤੋਂ ਬਾਅਦ ਇਹਨੂੰ ਤੁਸੀਂ ਖਾਣਾ ਸਟਾਰਟ ਕਰ ਦਿਓ। ਯਕੀਨ ਮੰਨਿਓ, ਅਗਰ ਇੱਦਾਂ ਅਚਾਰ ਪਾਓਗੇ ਨਾ, ਤੁਸੀਂ ਸਾਰੇ ਤਰੀਕੇ ਅਚਾਰ ਪਾਉਣ ਦੇ ਭੁੱਲ ਜਾਓਗੇ। ਬਹੁਤ ਸਿੰਪਲ ਤਰੀਕੇ ਦੇ ਨਾਲ ਅਚਾਰ ਬਣਾਉਣਾ ਦੱਸਿਆ ਹੈ ਔਰ ਇੰਨਾ ਵਧੀਆ ਤਰੀਕਾ ਹੈ। ਜਿਹੜੇ ਪੁਰਾਣੇ ਜ਼ਮਾਨੇ 'ਚ ਸਾਡੀ ਦਾਦੀ ਹੁੰਦੀ ਸੀ ਨਾ, ਉਹ ਇੱਦਾਂ ਅਚਾਰ ਪਾਉਂਦੀ ਹੁੰਦੀ ਸੀ। ਸੋ ਉਹੀ ਤਰੀਕਾ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਹੈ। 5 ਤੋਂ 6 ਦਿਨ ਦੇ ਬਾਅਦ ਮੈਂ ਤੁਹਾਨੂੰ ਅਚਾਰ ਦਿਖਾ ਰਹੀ ਹਾਂ। ਅਚਾਰ ਨੇ ਜਿਹੜਾ ਹੈ ਨਾ ਬਿਲਕੁਲ ਸੁੱਕ ਕੇ ਘੱਟ ਹੋ ਗਿਆ, ਉਹਦਾ ਪਾਣੀ ਜਿਹੜਾ ਉਹਦਾ ਸਾਰਾ ਥੱਲੇ ਬੈਠ ਗਿਆ ਹੈ। ਇਹਨਾਂ ਨੂੰ ਵਧੀਆ ਕਰਕੇ ਹਿਲਾ ਲਓ ਔਰ ਇਹਨੂੰ ਖੋਲ੍ਹ ਕੇ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਅਚਾਰ ਦਾ ਕਲਰ ਦੇਖੋ, ਅੱਜ ਕਲਰ ਕਿੰਨਾ ਵਧੀਆ ਆ ਰਿਹਾ ਹੈ। ਔਰ ਇਹਦਾ ਜਿਹੜਾ ਚਿੱਕਲ ਹੁੰਦਾ ਹੈ ਨਾ, ਥੋੜ੍ਹਾ ਜਿਹਾ ਮੋਟਾ ਹੁੰਦਾ, ਉਹਨੂੰ ਗਲਣ 'ਚ ਥੋੜ੍ਹਾ ਟਾਈਮ ਲੱਗਦਾ ਹੈ। ਬਟ ਜੇ ਤੁਸੀਂ 2 ਤੋਂ 3 ਦਿਨ ਦੀ ਧੁੱਪ ਲਗਵਾਓਗੇ ਜਾਂ 5 ਤੋਂ 6 ਦਿਨ ਤੱਕ ਇਹਨੂੰ ਰੱਖੋਗੇ ਤਾਂ ਇਹ ਅਚਾਰ ਤੁਹਾਡਾ ਬਹੁਤ ਟਾਈਮ ਤੱਕ ਚੱਲੇਗਾ। ਹਾਂ, ਇਹਨੂੰ ਤੁਸੀਂ ਜਦੋਂ ਵੀ ਅਚਾਰ ਨੂੰ ਕੱਢਣਾ ਹੈ, ਗੰਦੇ ਹੱਥ ਨਹੀਂ ਲਾਉਣੇ ਆ ਔਰ ਪਾਣੀ ਵਾਲੇ ਹੱਥ ਵੀ ਨਹੀਂ ਲਾਉਣੇ ਆ। ਸਿੰਪਲ ਤਰੀਕਾ, ਮਤਲਬ ਸਾਫ਼ ਸੁਥਰੇ ਹੱਥ ਦੇ ਨਾਲ, ਬਿਲਕੁਲ ਡਰਾਈ ਚਮਚ ਦੇ ਨਾਲ ਅਚਾਰ ਨੂੰ ਕੱਢਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਅਗਰ ਰੂਲ ਫੋਲੋ ਕਰੋਗੇ ਤਾਂ ਇਹ ਅਚਾਰ ਤੁਹਾਡਾ ਸਾਲੋਂ ਸਾਲ ਖਰਾਬ ਨਹੀਂ ਹੋਏਗਾ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਮੇਰਾ ਤਰੀਕਾ ਬਹੁਤ ਹੀ ਵਧੀਆ ਲੱਗਿਆ ਹੋਏਗਾ। ਜੇ ਤੁਹਾਨੂੰ ਇਹ ਮੇਰਾ ਤਰੀਕਾ ਵਧੀਆ ਲੱਗਿਆ ਤਾਂ ਜ਼ਰੂਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲੂੰਗੀ ਇੱਕ ਹੋਰ ਵੀਡੀਓ ਨਾਲ, ਤਦ ਤੱਕ ਦੇ ਲਈ ਬਾਏ ਬਾਏ, ਆਪਣਾ ਖਿਆਲ ਰੱਖਿਓ।